ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਨਾ ਜੀ ਕਰਦਾ ਵੀ ਬੱਲੇ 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 ਇਦਾਂ ਹੀ ਕਹੀ ਚੱਲੀਏ ਪੰਜ ਸੱਤ ਮਿੰਟ, ਤੇ ਸਮਝਣ ਵਾਲਿਆਂ ਨੇ ਆਪ ਹੀ ਸਮਝ ਜਾਣਾ ਵੀ ਹੁਣ ਰਾਜ ਮਾਤਾ ਬਲਵਿੰਦਰ ਕੌਰ ਦਾ ਧੰਨਵਾਦ ਕਰਨਾ ਗਿਆਨੀ ਬੂਟਾ ਸਿੰਘ ਨੇ। ਅੱਛਾ, ਰਾਜ ਮਾਤਾ ਬਲਵਿੰਦਰ ਕੌਰ ਆਪਣੀ ਬੇਟੀ ਦੇ ਕੋਲ ਕੈਨੇਡਾ ਚੱਲੀ ਸੀ ਤੇ ਦਿੱਲੀ ਏਅਰਪੋਰਟ ਤੇ ਰਾਜ ਮਾਤਾ ਨੂੰ ਰੋਕ ਲਿਆ, ਡਿਟੇਨ ਕਰਕੇ ਰੱਖਿਆ ਤੇ ਫਲਾਈਟ ਮਿਸ ਹੋ ਗਈ। ਸਾਢੇ ਤਿੰਨ ਵਜੇ ਦੀ ਫਲਾਈਟ ਸੀ ਕਹਿੰਦੇ ਰਾਜਮਾਤਾ ਦੀ। ਤੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਹੋਈ, ਪੁੱਛਿਆ ਗਿਆ ਕਿ ਬਲਵਿੰਦਰ ਜੀ, ਜਾਣੀ ਕਿ ਰਾਜਮਾਤਾ ਦਾ ਨਾਮ ਬਲਵਿੰਦਰ ਕੌਰ ਹੈ, ਵੀ ਤੁਹਾਨੂੰ ਰੋਕਿਆ ਕਿਉਂ ਗਿਆ? ਪਤਾ ਰਾਜਮਾਤਾ ਮੂਹਰੋਂ ਕੀ ਕਹਿੰਦੀ? ਕਹਿੰਦੀ ਸਿੱਖ ਕੌਮ ਗੁਲਾਮ ਜੇ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਅੱਛਾ, ਖੋਟਾ ਸਿੱਕਾ ਆਪਣਾ ਤੇ ਦੋਸ਼ ਗਵਾਂਢੀਆਂ ਨੂੰ, ਇਹ ਕਹਾਵਤਾਂ ਐਵੇਂ ਨਹੀਂ ਬਣੀਆਂ। ਹੁਣ ਇਹ ਮਾਤਾ ਨੂੰ ਕੋਈ ਪੁੱਛੇ, ਚਲੋ ਆਪਾਂ ਹੀ ਪੁੱਛ ਲੈਂਦੇ ਹਾਂ ਵੀ ਮਾਤਾ ਜੀ, ਤੁਸੀਂ ਕਹਿੰਦੇ ਹੋ ਸਿੱਖ ਗੁਲਾਮ ਨੇ, ਤੁਹਾਡੇ ਸੁਪੁੱਤਰ ਨੂੰ ਭਾਈ ਸਾਹਿਬ ਭਾਈ ਅੰਮ੍ਰਿਤਪਾਲ MP ਸਾਹਿਬ ਨੂੰ ਜਾਣੀ ਕਿ MP ਸਾਹਿਬ ਬਣਾਇਆ ਗਿਆ, ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ MP ਬਣਾਇਆ ਗਿਆ। ਇਹ ਗੁਲਾਮੀ ਹੈ ਕਿ ਤੁਸੀਂ ਆਪਣਾ ਪਿੱਟ ਸਿਆਪਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ ਹੈ? ਜੇ ਗੁਲਾਮੀ ਹੁੰਦੀ ਨਾ ਤਾਂ ਅਗਲੇ MP ਨਹੀਂ ਬਣਨ ਦਿੰਦੇ ਸੀ ਅਗਲੇ। ਇਹ ਹੁਣ ਤੁਹਾਡੇ ਵੀ ਖਾਨੇ 'ਚ ਗੱਲ ਵੜ ਜੂ, ਮੈਂ ਅਗਲੇ ਕਿਹਨੂੰ ਕਹਿਣਾ, ਸਮਝਣ ਵਾਲੇ ਤਾਂ ਸਮਝ ਜਾਂਦੇ ਆ। ਅੱਛਾ, ਜਦੋਂ ਏਅਰਪੋਰਟ ਤੇ ਰਾਜਮਾਤਾ ਨੂੰ ਫੋਨ ਕੀਤਾ ਨਾ, ਸਿੱਖਾਂ ਨਾਲ ਧੱਕਾ ਹੋਣ ਡਿਆ ਜੀ, ਬਸ ਸਰਕਾਰ ਧੱਕਾ ਕਰਨ ਡਈ ਵਾ, ਇਦਾਂ ਬੋਲਦੀ ਹੁੰਦੀ ਹੈ। ਜਾਣਾ ਕਿੱਥੇ ਸੀ? ਕੁੜੀ ਕੋਲੇ। ਤੇ ਜਦੋਂ ਮੈਂ ਫੋਨ ਕੀਤਾ ਕੈਨੇਡਾ, ਵੀ ਮਾਤਾ ਰਾਜ ਕੌਰ, ਸੌਰੀ ਬਲਵਿੰਦਰ ਕੌਰ ਰਾਜ ਮਾਤਾ ਨੇ ਕੈਨੇਡਾ ਆਉਣਾ ਭਾਈ, ਕਾਹਦੇ ਲਈ ਆਉਣਾ? ਹੁਣ ਉੱਥੇ ਸਾਡੇ ਸੂਤਰ ਵੀ ਹੈਗੇ ਆ, ਐਵੇਂ ਥੋੜਾ ਬੋਲਦੇ ਹਾਂ ਅਸੀਂ। ਉਹ ਕਹਿੰਦੇ ਜੀ ਜਿਹੜੀ ਤਰਨਤਾਰਨ ਜਿਮਨੀ ਚੋਣ ਹੋਈ ਹੈ, ਬੰਦਾ ਤਾਂ ਇਹਨਾਂ ਨੇ ਹਰਾਤਾ, ਪਰ ਕਹਿੰਦੇ ਦੋ ਤਿੰਨ ਕਰੋੜ ਰੁਪਈਆ ਇਕੱਠਾ ਜ਼ਰੂਰ ਕਰ ਲਿਆ ਉੱਥੋਂ, ਕਿਸੇ ਨੇ ਕੈਨੇਡਾ ਤੋਂ, ਕਿਸੇ ਨੇ ਅਮਰੀਕਾ ਤੋਂ, ਕਿਸੇ ਨੇ ਆਸਟ੍ਰੇਲੀਆ ਤੋਂ, ਕਿਸੇ ਨੇ ਇੱਥੋਂ ਪੰਜਾਬ ਤੋਂ। ਉਹ ਹੁਣ ਕਹਿੰਦੇ ਸਾਂਭਣਾ ਜ਼ਰੂਰੀ ਸੀਗਾ ਬੇਟੀ ਕੋਲ ਜਾ ਕੇ। ਤੇ ਹੁਣ ਏਜੰਸੀਆਂ ਨੇ ਕਿਉਂ ਰੋਕਿਆ? ਤੇ ਜਦੋਂ ਇਹਦੇ ਕੋਲ ਪੁੱਛਿਆ ਗਿਆ ਕਿ ਅੰਮ੍ਰਿਤਸਰ ਸਾਹਿਬ ਦੇ ਐਸਐਸਪੀ ਸਾਹਿਬ ਦਾ ਇਹ ਹੁਕਮ ਹੈ ਵੀ ਅੰਮ੍ਰਿਤਸਰ ਸਾਹਿਬ ਦੇ ਐਸਐਸਪੀ ਸਾਹਿਬ ਨੇ ਕਿਹਾ ਹੈ ਵੀ ਅੰਮ੍ਰਿਤਪਾਲ ਦੀ ਮਾਂ ਕੈਨੇਡਾ ਨਹੀਂ ਜਾ ਸਕਦੀ, ਕੋਈ ਕੇਸ ਹੋਣਾ। ਕਹਿੰਦੀ ਕਹਿੰਦੀ ਮੇਰੇ ਤੇ ਕਿਹੜਾ ਕੋਈ ਕੇਸ ਹੈ? ਕੇਸ ਕਿਉਂ ਨਹੀਂ ਹੈਗਾ ਜੀ? ਬਥੇਰੇ ਕੇਸ ਨੇ ਸੁੱਖ ਨਾਲ। ਵੱਡੇ ਮੁੰਡੇ ਤੇ ਡਰੱਗ ਦਾ ਕੇਸ ਚੱਲਦਾ ਹੈ, ਫਿਰੌਤੀਆਂ ਮੰਗਣ ਦੇ ਕੇਸ ਚੱਲਦੇ ਨੇ। ਅੱਛਾ, ਇਹ ਜਿਹੜੀ ਬੀਬੀ ਹੈ ਨਾ, ਇਹ ਵੀ ਭਿੰਡਰਾਂ ਵਾਲੀ ਬਣੀ ਹੋਈ ਹੈ। ਇਹਨੇ ਵੀ ਲੋਕਾਂ ਨੂੰ ਫੋਨ ਫਾਨ ਕਰਕੇ ਧਮਕਾਇਆ ਸੀ, ਜੇ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਨਾ, ਐਂ ਕਰ ਦੂੰ ਮੇਰਾ ਮੁੰਡਾ।